ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਧੰਨਵਾਦ ਜੀ ਚੈਨਲ 'ਤੇ ਆਉਣ ਲਈ। ਜਿਨ੍ਹਾਂ ਨੇ ਹਾਲੇ ਤੱਕ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਤਾਂ ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ, ਤਾਂ ਜੋ ਨਵੀਂ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਅੱਜ ਆਪਾਂ ਗੱਲ ਕਰਦੇ ਹਾਂ ਜੀ, ਜਦੋਂ ਕਣਕ ਡਿੱਗ ਜਾਂਦੀ ਏ ਤਾਂ ਝਾੜ 'ਤੇ ਕਿੰਨਾ ਕੁ ਅਸਰ ਪੈਂਦਾ ਵਾ। ਇਹ ਡਿੱਗਣ ਦਾ ਕਾਰਨ ਤਿੰਨ ਕਾਰਨ ਆਪਾਂ ਮੰਨ ਸਕਦੇ ਹਾਂ ਜੀ ਡਿੱਗਣ ਦੇ। ਇੱਕ ਤਾਂ ਜਦੋਂ ਜ਼ਿਆਦਾ ਬੀ ਬੀਜਣ ਵੇਲੇ ਆਪਾਂ ਪਾ ਦਿੰਦੇ ਹਾਂ, ਉਹ ਵੀ ਕਾਰਨ ਹੁੰਦਾ ਡਿੱਗਣ ਦਾ। ਦੂਜਾ ਕਾਰਨ ਹੁੰਦਾ ਆਪਣਾ ਸਹੀ ਢੰਗ ਨਾਲ ਪਾਣੀ ਲਾਉਣਾ, ਪਾਣੀ ਨਾ ਲਾਉਣਾ, ਇਸ ਕਰਕੇ ਵੀ ਕਣਕ ਡਿੱਗਦੀ ਹੈ। ਅਤੇ ਤੀਜਾ ਕਾਰਨ ਬਣਦਾ ਗਾ ਮੌਸਮ ਦਾ। ਉਹ ਤਾਂ ਚਲੋ ਕੁਦਰਤੀ ਮਾਰ ਆ ਗਈ, ਮੀਂਹ ਝੱਖੜ ਕਾਰਨ ਵੀ ਕਣਕ ਡਿੱਗਦੀ ਹੈਗੀ, ਉਹ ਆਪਣੇ ਵੱਸ ਦੀ ਗੱਲ ਨਹੀਂ ਹੁੰਦੀ। ਪਰ ਪਾਣੀ ਅਤੇ ਬੀਜਣ ਵੇਲੇ ਅਤੇ ਖਾਦ, ਇਹ ਤਾਂ ਆਪਾਂ ਆਪਣੇ ਕੰਟਰੋਲ 'ਚ ਹੁੰਦੀ ਆ ਗੱਲ, ਇਹ ਤਾਂ ਆਪਾਂ ਆਪਣੇ ਧਿਆਨ 'ਚ ਰੱਖ ਸਕਦੇ ਹਾਂ ਕਿ ਕਦੋਂ ਕਿੰਨੀ ਖਾਦ ਪਾਉਣੀ ਆ ਅਤੇ ਕਦੋਂ ਪਾਣੀ ਲਾਉਣਾ ਗਾ, ਮੌਸਮ ਦੇਖ ਕੇ ਪਾਣੀ ਲਾਉਣਾ ਚਾਹੀਦਾ। ਪਹਿਲੀ ਗੱਲ ਕਰਦੇ ਹਾਂ ਜੀ, ਜਦੋਂ ਕਣਕ ਨਿਸਰਦੀ ਹੁੰਦੀ ਆ, ਪੰਜਾਹ ਪਰਸੈਂਟ ਮੰਨ ਲਓ ਨਿਸਰਦੀ ਆ, ਤਾਂ ਉਹ ਡਿੱਗ ਜਾਂਦੀ ਆ। ਮੀਂਹ ਝੱਖੜ ਆਉਂਦਾ ਗਾ, ਚਾਹੇ ਜੋ ਮਰਜ਼ੀ ਕਾਰਨ ਬਣ ਜੇ, ਤਾਂ ਉਹ ਡਿੱਗ ਜਾਂਦੀ ਆ, ਤਾਂ ਉਹ ਖੜ੍ਹੀ ਵੀ ਹੋ ਜਾਂਦੀ ਹੈਗੀ। ਕੱਚੀ ਕਣਕ ਜਦੋਂ ਵੀ ਡਿੱਗਦੀ ਆ, ਉਹਦਾ ਝਾੜ 'ਤੇ ਕੋਈ ਅਸਰ ਨਹੀਂ ਪੈਂਦਾ, ਉਹ ਖੜ੍ਹੀ ਹੋ ਜਾਂਦੀ ਹੈਗੀ। ਜਿਵੇਂ ਮਤਲਬ ਦੇਸੀ ਭਾਸ਼ਾ 'ਚ ਸਮਝੀਏ ਆਪਾਂ, ਗੋਡੀਆਂ ਭਾਰ ਖੜ੍ਹੇ ਹੋ ਜਾਣਾ, ਤਾਂ ਉਹ ਪੂਰੀ ਤਰ੍ਹਾਂ ਖੜ੍ਹੀ ਹੋ ਜਾਂਦੀ ਹੈਗੀ, ਕੋਈ ਬਾਹਲਾ ਅਸਰ ਝਾੜ 'ਤੇ ਨਹੀਂ ਪੈਂਦਾ। ਜਦੋਂ ਕਣਕ ਨਿਸਰਨ ਤੋਂ ਬਾਅਦ ਪੰਦਰਾਂ ਦਿਨ ਲੰਘ ਜਾਂਦੇ ਨੇ, ਲਗਭਗ ਦੋ ਹਫ਼ਤੇ ਲੰਘ ਜਾਂਦੇ ਨੇ, ਉਸ ਤੋਂ ਬਾਅਦ ਕਣਕ ਡਿੱਗਦੀ ਆ, ਤਾਂ ਕਣਕ ਨਹੀਂ ਖੜ੍ਹੀ ਹੋ ਸਕਦੀ, ਪੱਕਣ ਵੱਲ ਜਾ ਰਹੀ ਹੁੰਦੀ ਆ ਕਣਕ। ਉਸ ਸਮੇਂ ਕਣਕ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਗਾ। ਉਸ ਟਾਈਮ ਕਣਕ ਝਾੜ 'ਤੇ ਬਹੁਤ ਅਸਰ ਪੈਂਦਾ ਗਾ। ਦਾਣਾ ਜੋ ਨੀਚੇ ਆ ਜਾਂਦਾ ਗਾ, ਉਸ ਦਾ ਸਹੀ ਤਰ੍ਹਾਂ ਵਾਧਾ ਵਿਕਾਸ ਨਹੀਂ ਹੁੰਦਾ, ਉਸ ਨੂੰ ਖੁਰਾਕ ਨਹੀਂ ਮਿਲਦੀ, ਜਿਸ ਨੂੰ ਆਪਾਂ ਮਾਜੂ ਦਾਣਾ ਕਹਿ ਦਿੰਦੇ ਹਾਂ, ਤਾਂ ਮਾਜੂ ਦਾਣਾ ਕਣਕ ਅੰਦਰ ਬਣ ਜਾਂਦਾ ਅਤੇ ਝਾੜ 'ਤੇ ਬਹੁਤ ਜ਼ਿਆਦਾ ਅਸਰ ਪੈਂਦਾ ਗਾ। ਬਾਕੀ ਹੁਣ ਗੱਲ ਕਰਦੇ ਹਾਂ ਆਪਾਂ, ਕਣਕ ਕਈ ਤਰ੍ਹਾਂ ਡਿੱਗਦੀ ਹੈਗੀ। ਇੱਕ ਤਾਂ ਡਿੱਗਣਾ ਹੁੰਦਾ ਗਾ ਦੱਗੀਆਂ ਡਿੱਗ ਪਈਆਂ ਆਪਾਂ ਜਿਹਨੂੰ ਕਹਿ ਦਿੰਦੇ ਹਾਂ। ਇੱਕ ਹੁੰਦਾ ਗਾ ਜਿਸ ਤਰ੍ਹਾਂ ਸੁਹਾਗਾ ਫਿਰਿਆ ਹੋਵੇ। ਜਦੋਂ ਸੁਹਾਗਾ ਫਿਰਿਆ ਹੋਵੇ, ਜਿਵੇਂ ਜਿੱਦਾਂ ਕਣਕ ਇੱਕਦਮ ਵਿਸ ਜਾਂਦੀ ਆ ਕਿਆਰੇ ਦੇ ਵਿੱਚ, ਤਾਂ ਉਹ ਚਾਹੇ ਕੱਚੀ ਡਿੱਗੇ ਜਾਂ ਉਹ ਪੱਕੀ ਡਿੱਗੇ ਨਿਸਰਨ ਤੋਂ ਬਾਅਦ, ਤਾਂ ਉਸ ਦਾ ਅਸਰ ਤਾਂ ਝਾੜ 'ਤੇ ਪੈਣਾ ਹੀ ਪੈਣਾ ਗਾ, ਕਿਉਂਕਿ ਇਸ ਤਰ੍ਹਾਂ ਦੀ ਕਣਕ ਡਿੱਗੀ ਹੋਈ ਨੀਚੇ ਉਹ ਕੰਟਰੋਲ ਨਹੀਂ ਕਰ ਰਹੀ ਦਾਣੇ ਨੂੰ, ਖੁਰਾਕ ਨਹੀਂ ਪੂਰੀ ਤਰ੍ਹਾਂ ਆ ਰਹੀ ਹੁੰਦੀ। ਇਸ ਕਰਕੇ ਇਸ ਤਰ੍ਹਾਂ ਦੀ ਕਣਕ ਦਾ ਝਾੜ 'ਤੇ ਅਸਰ ਪੈਂਦਾ ਹੀ ਪੈਂਦਾ ਹੈਗਾ। ਬਾਕੀ ਜਦੋਂ ਨਿਸਰਨ ਵੇਲੇ ਡਿੱਗਦੀ ਹੈ ਤਾਂ ਉਹ ਖੜ੍ਹੀ ਹੋ ਜਾਂਦੀ ਹੈਗੀ। ਉਸ ਤੋਂ ਬਾਅਦ ਜਦੋਂ ਆਪਾਂ ਗੱਲ ਕਰੀਏ ਪੰਦਰਾਂ ਦਿਨਾਂ 'ਤੇ ਨਿਸਰਨ ਨੂੰ ਹੋ ਜਾਂਦੇ ਨੇ ਤਾਂ ਡਿੱਗਦੀ ਆ, ਤਾਂ ਉਸ ਦਾ ਝਾੜ 'ਤੇ ਕੋਈ ਬਾਹਲਾ ਅਸਰ ਨਹੀਂ ਪੈਂਦਾ।
ਬਾਕੀ ਪਾਣੀ ਸਹੀ ਤਰੀਕੇ ਨਾਲ ਨਾ ਲਾਉਣਾ ਕਣਕ ਨੂੰ, ਆਪਾਂ ਛੱਡ ਆਉਂਦੇ ਹਾਂ ਵੀ ਕਿਆਰੇ ਭਰ ਭਰ ਅੱਗੇ ਵੱਟਾਂ ਵੱਢ ਦਿੰਦੇ ਹਾਂ ਵੀ ਭਰ ਭਰ ਅੱਗੇ ਚਲੇ ਜਾਊਗਾ, ਉਹ ਵੀ ਇੱਕ ਵੱਡਾ ਕਾਰਨ ਬਣਦਾ ਡਿੱਗਣ ਦਾ, ਕਿਉਂਕਿ ਇੰਨਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ। ਦੋ ਪਾਣੀ ਲੱਗ ਕੇ, ਵੈਸੇ ਤਾਂ ਸਾਰੇ ਪਾਣੀ ਹੀ ਕਣਕ ਨੂੰ ਪਤਲਾ ਪਤਲਾ ਹੀ ਲੱਗਣਾ ਚਾਹੀਦਾ। ਜਦੋਂ ਆਪਾਂ ਤੀਜਾ ਪਾਣੀ ਲਾਉਂਦੇ ਹਾਂ ਉਦੋਂ ਵੀ ਕਣਕ ਡਿੱਗਣ ਦਾ ਕਾਰਨ ਬਣਦਾ, ਅਤੇ ਚੌਥਾ, ਦੋ ਪਾਣੀ ਲਾਸਟ ਵਾਲੇ ਜਾਂ ਤਿੰਨ ਕਹਿ ਲਈਏ, ਕਈ ਥਾਵਾਂ 'ਤੇ ਤਿੰਨ ਵੀ ਲੱਗਦੇ ਨੇਗੇ। ਤੀਜਾ ਅਤੇ ਚੌਥਾ ਪਾਣੀ ਆਪਾਂ ਨੂੰ ਦੇਖ ਕੇ ਲਾਉਣੇ ਚਾਹੀਦੇ ਨੇਗੇ ਕਿ ਪਤਲਾ ਪਤਲਾ ਕਿਆਰਾ ਭਰੇ ਪਾਣੀ ਨਾਲ ਅਤੇ ਬਾਹਲਾ ਟਾਈਮ ਕਣਕ ਦੇ ਵਿੱਚ ਪਾਣੀ ਖੜ੍ਹਾ ਨਾ ਰਹੇ। ਇਸ ਕਰਕੇ ਦੂਜੀ ਗੱਲ ਆਉਂਦੀ ਆ ਮੌਸਮ ਦੀ। ਮੌਸਮ ਨੂੰ ਦੇਖ ਕੇ ਪਾਣੀ ਲਗਾਉਣਾ ਚਾਹੀਦਾ ਗਾ। ਮੌਸਮ ਨੂੰ ਜੇਕਰ ਆਪਾਂ ਮੌਸਮ ਸਾਫ਼ ਅੱਗੇ ਆ ਰਿਹਾ ਗਾ ਤਾਂ ਆਪਾਂ ਪਾਣੀ ਲਗਾਓ। ਇੱਕ ਕਾਰਨ ਇਹ ਵੀ ਬਣਦਾ ਗਾ ਕਿ ਜਦੋਂ ਆਪਾਂ ਜ਼ਮੀਨ ਥੱਲੋਂ ਨੀਚੇ ਮਿੱਟੀ ਸੁੱਕ ਜਾਂਦੀ ਹੈਗੀ, ਗਿੱਲ ਨਹੀਂ ਰਹਿੰਦੀ, ਆਪਾਂ ਪਾਣੀ ਲਗਾਉਂਦੇ ਹਾਂ ਤਾਂ ਵੀ ਕਣਕ ਡਿੱਗਦੀ ਹੈਗੀ, ਜਦੋਂ ਬੀਜ ਜ਼ਿਆਦਾ ਪਾਇਆ ਹੋਵੇ ਕਣਕ ਦਾ ਬੀਜਣ ਵੇਲੇ। ਇਸ ਕਾਰਨ ਡਿੱਗਣ ਤੋਂ ਬਚਾਉਣ ਲਈ ਇਹ ਕਾਰਨ ਆ ਕਿ ਇਸ ਤੋਂ ਗਿੱਲੇ ਦੇ ਵਿੱਚ ਹੀ ਪਾਣੀ ਮੋੜਿਆ ਜਾਵੇ। ਜੇਕਰ ਆਪਾਂ ਗਿੱਲੇ ਨੂੰ, ਜ਼ਮੀਨ ਗਿੱਲੀ ਆ ਤਾਂ ਪਾਣੀ ਨੂੰ ਮੋੜਾਂਗੇ, ਦੁਬਾਰੇ ਲਾਵਾਂਗੇ ਤਾਂ ਕਣਕ ਨਹੀਂ ਡਿੱਗਦੀ, ਕਿਉਂਕਿ ਜੇਕਰ ਆਪਾਂ ਸੁੱਕੀ ਜ਼ਮੀਨ ਦੇ ਵਿੱਚ ਪਾਣੀ ਲਾਵਾਂਗੇ ਤਾਂ ਕਣਕ ਨੇ ਡਿੱਗਣਾ ਹੀ ਡਿੱਗਣਾ ਗਾ। ਜ਼ਿਆਦਾ ਬੀਜ ਪਾਇਆ ਹੋਇਆ ਤਾਂ ਕਣਕ ਡਿੱਗੂ ਹੀ ਡਿੱਗੂ, ਉਹਦਾ ਕੋਈ ਹੱਲ ਨਹੀਂ। ਅਗਰ ਮੌਸਮ ਦੀ ਮਾਰ ਆ ਤਾਂ ਉਹ ਆਪਣੇ ਵੱਸ ਦੀ ਨਹੀਂ, ਜਿੰਨਾ ਕੁ ਆਪਾਂ ਕੰਟਰੋਲ ਕਰ ਸਕਦੇ ਹਾਂ ਉਨਾ ਤਾਂ ਆਪਾਂ ਨੂੰ ਕੰਟਰੋਲ ਕਰਨਾ ਚਾਹੀਦਾ ਗਾ। ਪਹਿਲੀ ਗੱਲ ਤਾਂ ਇਹ ਆ ਕਿ ਬੀਜ ਆਪਣੀ ਜ਼ਮੀਨ ਦੇ ਹਿਸਾਬ ਨਾਲ ਪਾਓ। ਦੂਜੀ ਗੱਲ, ਪਾਣੀ ਦੇਖ ਕੇ ਲਾਓ, ਕਿਉਂਕਿ ਛੇ ਮਹੀਨਿਆਂ ਦੀ ਫਸਲ ਹੁੰਦੀ ਹੈਗੀ, ਆਪਣੀ ਮਿਹਨਤ ਉਹਦਾ ਮੁੱਲ ਆਪਾਂ ਨੂੰ ਪੈਣਾ ਚਾਹੀਦਾ ਗਾ। ਪਾਣੀ ਦੇਖ ਕੇ ਪਤਲਾ ਪਤਲਾ ਲਗਾਓ। ਉਸ ਤੋਂ ਬਾਅਦ ਮੌਸਮ ਦੀ ਗੱਲ ਆਉਂਦੀ ਆ, ਉਹ ਆਪਣੇ ਵੱਸ ਦੇ ਵਿੱਚ ਨਹੀਂ ਆ। ਆਪਾਂ ਦੇਖ ਸਕਦੇ ਹਾਂ, ਜਦੋਂ ਪਾਣੀ ਲਾਉਣਾ ਤਾਂ ਆਪਾਂ ਦੇਖ ਕੇ ਲਗਾ ਸਕਦੇ ਹੈਗੇ। ਇਸ ਕਰਕੇ ਇਹ ਕਾਰਨ ਹੁੰਦੇ ਨੇ ਕਣਕ ਡਿੱਗਣ ਦੇ। ਪਾਣੀ ਦੇਖ ਕੇ ਅਨੁਕੂਲ ਮੌਸਮ ਦੇ ਹਿਸਾਬ ਨਾਲ ਅਪਡੇਟ ਰਹੋ, ਪਹਿਲਾਂ ਸਾਫ਼ ਦੇਖੋ ਮੌਸਮ, ਉਸ ਤੋਂ ਬਾਅਦ ਹੀ ਪਾਣੀ ਲਗਾਓ। ਪਾਣੀ ਇਹ ਨਾ ਹੋਵੇ ਕਿ ਸੁੱਕਾ ਵਾਹਣ ਹੋਵੇ ਅਤੇ ਪਾਣੀ ਲਗਾ ਦਿਓ ਤਾਂ ਕਣਕ ਡਿੱਗ ਸਕਦੀ ਹੈਗੀ। ਪਹਿਲਾਂ ਹੀ ਗਿੱਲੇ ਗਿੱਲੇ ਵਿੱਚ ਪਾਣੀ ਮੋੜੋ, ਇਸ ਕਰਕੇ ਕਣਕ ਨਹੀਂ ਡਿੱਗਦੀ। ਬਾਕੀ ਆਪਣੀ ਫਸਲ ਪ੍ਰਤੀ ਪੂਰੀ ਧਿਆਨ ਨਾਲ, ਅੱਜ ਦੇ ਟਾਈਮ ਵਿੱਚ ਤਾਂ ਇੰਟਰਨੈਟ ਦਾ ਯੁੱਗ ਹੈ, ਆਪਾਂ ਦੇਖ ਕੇ ਇੰਟਰਨੈਟ ਤੋਂ ਪਾਣੀ ਲਗਾਉਣਾ ਜਾਂ ਕੋਈ ਵੀ ਮੌਸਮ ਵਿੱਚ ਤਬਦੀਲੀ ਆਉਂਦੀ ਆ ਉਹ ਦੇਖ ਦੇਖ ਕੇ ਆਪਾਂ ਖੇਤੀ ਕਰ ਸਕਦੇ ਹਾਂ। ਅਤੇ ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।